Jammu Kashmir ਦੇ ਰਾਜੌਰੀ ਦੇ ਵਿੱਚ ਫੌਜ ਦੇ ਕਾਫਲੇ ਦੇ ਉੱਤੇ ਅੱਤਵਾਦੀ ਹਮਲਾ। ਦਹਿਸ਼ਤਗਰਦਾਂ ਦੇ ਵੱਲੋਂ ਕੀਤੀ ਫਾਇਰਿੰਗ ਦੇ ਵਿੱਚ ਫੌਜ ਦੇ ਤਿੰਨ ਜਵਾਨ ਸ਼ਹੀਦ, ਤਿੰਨ ਜ਼ਖਮੀ। ਰਾਜਾ ਵੜਿੰਗ ਨੇ ਬਿਨਾਂ ਨਾਮ ਲਏ ਸਿੱਧੂ ਨੂੰ ਦਿੱਤੀ ਸਲਾਹ, ਕਿਹਾ ਜ਼ਾਬਤੇ 'ਚ ਰਹੋ, ਅਨੁਸ਼ਾਸਨਹੀਣਤਾ ਨੇ ਪਹਿਲਾਂ ਹੀ ਪਾਰਟੀ ਦਾ ਕੀਤਾ ਵੱਡਾ ਨੁਕਸਾਨ। ਹਾਈਕਮਾਨ ਦੇ ਦਰਬਾਰ ਵੀ ਪਹੁੰਚਿਆ ਸਿੱਧੂ ਬਾਜਵਾ ਵਿਵਾਦ। ਕਾਟੋ ਕਲੇਸ਼ ਦੇ ਵਿਚਾਲੇ ਨਵਜੋਤ ਸਿੰਘ ਸਿੱਧੂ ਦਾ ਵਿਰੋਧੀ ਧੜੇ ਦੇ ਉੱਤੇ ਨਿਸ਼ਾਨਾ, ਬੋਲੇ ਜੇ ਪਾਰਟੀ ਦੀ ਵਜ੍ਹਾ ਦੇ ਨਾਲ ਸੌ ਕਾਂਗਰਸੀਆਂ ਦੇ ਇਕੱਠ ਦੇ ਵਿੱਚ ਵੀ ਜਾਣਾ ਪਵੇ ਤਾਂ ਮੈਨੂੰ ਹੋਵੇਗੀ ਖੁਸ਼ੀ। ਪੁੱਛਿਆ ਅੱਠ ਹਜ਼ਾਰ ਸਮਰਥਕਾਂ ਦੀ ਸਹੂਲਤ ਦੇ ਲਈ ਕਿਉਂ ਪਾ ਰਹੇ ਅੜਿੱਕਾ। ਆਮ ਆਦਮੀ ਪਾਰਟੀ ਦੇ ਨਾਲ ਗਠਜੋੜ ਤੋਂ ਪੰਜਾਬ ਕਾਂਗਰਸ ਦੀ ਕੋਰੀ ਨਾ। ਬਾਜਵਾ, ਪ੍ਰਗਟ ਸਿੰਘ ਤੇ ਚੱਬੇਵਾਲ ਨੇ ਖੁੱਲ੍ਹੇਆਮ ਗਠਜੋੜ ਦਾ ਕੀਤਾ ਵਿਰੋਧ, ਕਿਹਾ ਜਾਲੀਆਂ ਦੇ ਨਾਲ ਰਿਸ਼ਤਾ ਮਨਜ਼ੂਰ ਨਹੀਂ, ਜੇ ਗਲਤੀ ਦੇ ਨਾਲ ਵੀ ਹੋਇਆ ਗਠਜੋੜ ਤਾਂ ਕਾਂਗਰਸ ਨੂੰ ਬੰਦੇ ਨਹੀਂ ਲੱਭਣੇ। ਬ੍ਰਿਜਭੂਸ਼ਣ ਸਿੰਘ ਦੇ ਕਰੀਬੀ ਸੰਜੇ ਸਿੰਘ ਚੁਣੇ ਗਏ ਕੁਸ਼ਤੀ ਸੰਘ ਦੇ ਪ੍ਰਧਾਨ, ਤਾਂ ਪਹਿਲਵਾਨਾਂ ਦਾ ਗੁੱਸਾ ਮੁੜ ਤੋਂ ਫੁੱਟਿਆ। ਸਾਕਸ਼ੀ ਮਲਿਕ ਨੇ ਵਿਰੋਧ ਦੇ ਵਿੱਚ ਕੀਤਾ ਸੰਨਿਆਸ ਦਾ ਐਲਾਨ। ਪ੍ਰੈਸ ਕਾਨਫਰੰਸ ਦੇ ਵਿੱਚ ਰੋਂਦੇ ਹੋਏ ਬਾਹਰ ਨਿਕਲੀ ਸਾਕਸ਼ੀ ਮਲਿਕ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਸ਼ੁਰੂਆਤ ਅੱਜ ਅਸੀਂ ਜੰਮੂ ਕਸ਼ਮੀਰ ਤੋਂ ਕਰਨ ਜਾ ਰਹੇ ਹਾਂ। ਇੱਕ ਮੰਦਭਾਗੀ ਅਨਫੋਰਚੂਨੇਟ ਖਬਰ ਸਾਹਮਣੇ ਆਈ ਜਿੱਥੇ ਅੱਤਵਾਦੀਆਂ ਨੇ ਫੌਜ ਦੇ ਕਾਫਲੇ ਦੇ ਉੱਤੇ ਹਮਲਾ ਕਰ ਦਿੱਤਾ, ਫਾਇਰਿੰਗ ਕਰ ਦਿੱਤੀ ਤੇ ਇਸ ਫਾਇਰਿੰਗ ਦੇ ਵਿੱਚ ਰਾਜੌਰੀ 'ਚ ਫੌਜ ਦੀ ਗੱਡੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਦੇਸ਼ ਦੇ ਤਿੰਨ ਜਵਾਨ ਸ਼ਹੀਦ ਹੋ ਗਏ ਨੇ ਤੇ ਤਿੰਨ ਜਵਾਨ ਜ਼ਖਮੀ ਹੋ ਗਏ ਨੇ। ਇਹ ਮੰਦਭਾਗੀ ਖਬਰ ਪੂਰੇ ਦੇਸ਼ ਦੇ ਲਈ। ਜੰਮੂ ਕਸ਼ਮੀਰ ਦੇ ਵਿੱਚ ਤਿੰਨ ਜਵਾਨ ਸ਼ਹੀਦ ਹੋਏ ਨੇ। ਅੱਤਵਾਦੀਆਂ ਦੇ ਵੱਲੋਂ ਕਾਫਲੇ ਨੂੰ ਟਾਰਗੇਟ ਕੀਤਾ ਗਿਆ ਸੀ ਔਰ ਜਿਹੜੀਆਂ ਗੱਡੀਆਂ ਅਸੀਂ ਤੁਹਾਨੂੰ ਦਿਖਾਈਆਂ, ਕੁਝ ਤਸਵੀਰਾਂ ਆਈਆਂ ਨੇ, ਇੱਕ ਜਿਪਸੀ ਜਿਵੇਂ ਨਜ਼ਰ ਆ ਰਹੀ ਹੈ ਜੋ ਫੌਜ ਦੇ ਕਾਫਲੇ ਦੇ ਵਿੱਚ ਸੀ ਤੇ ਤਿੰਨ ਜਵਾਨ ਇਸ ਪੂਰੇ ਹਮਲੇ ਦੇ ਵਿੱਚ ਸ਼ਹੀਦ ਹੋ ਗਏ। ਰੁਖ ਕਰਦੇ ਹਾਂ ਇਸ ਸਮੇਂ ਸਾਡੇ ਸਹਿਯੋਗੀ ਤੇਜਿੰਦਰ ਸੋਢੀ ਸਾਡੇ ਨਾਲ ਜੁੜ ਰਹੇ ਨੇ ਫੋਨ ਲਾਈਨ ਦੇ ਉੱਤੇ। ਤੇਜਿੰਦਰ, ਜਾਣਨਾ ਚਾਹਾਂਗੇ ਤੁਹਾਡੇ ਤੋਂ ਕੀ ਕੁਝ ਪੂਰੀ ਇਨਫੋਰਮੇਸ਼ਨ, ਕਦੋਂ ਦੀ ਇਹ ਪੂਰੀ ਘਟਨਾ ਹੈ ਔਰ ਜਿਹੜਾ ਇਹ ਹਮਲਾ ਕੀਤਾ ਗਿਆ ਕਿੱਥੋਂ ਦੀ ਪੂਰਾ ਪੂਰੀ ਘਟਨਾ ਹੈ?
ਅ, ਦੇਖੋ ਗੌਰਵ, ਕੱਲ ਸ਼ਾਮ ਨੂੰ ਹੀ ਅ, ਸੈਨਾ ਨੂੰ ਹਾਰਡ ਇੰਟੈਲੀਜੈਂਸ ਮਿਲਿਆ ਸੀ ਮਲਟੀਪਲ ਏਜੰਸੀਜ਼ ਤੋਂ ਅ, ਕਿ ਅ, ਇਹ ਇਲਾਕਾ ਹੈ ਡੀਕੇਜੀ, ਡੇਰਾ ਕੀ ਗਲੀ, ਜਿੱਥੇ ਕੁਝ ਪਾਕਿਸਤਾਨੀ ਆਤੰਕਵਾਦੀਆਂ ਦੇ ਹੋਣ ਦੀ ਜਾਣਕਾਰੀ ਮਿਲੀ ਸੀ।
ਜੀ
ਉਹਦੇ ਬਾਅਦ ਹੀ ਆਪਰੇਸ਼ਨ ਜਿਹੜਾ ਹੈ ਉਹ ਲਾਂਚ ਕੀਤਾ ਸੀ। ਕਾਰਡਨ ਐਂਡ ਸਰਚ ਆਪਰੇਸ਼ਨ ਲਈ ਅ, ਸੈਨਾ ਤੇ ਜੰਮੂ ਕਸ਼ਮੀਰ ਦੀ ਮਦਦ ਲੈ ਕੇ, ਪੁਲਿਸ ਦੀ ਮਦਦ ਲੈ ਕੇ ਉਸ ਪੂਰੇ ਇਲਾਕੇ ਨੂੰ ਮੁਹਾਸਰੇ ਵਿੱਚ ਲੈ ਲਿਆ ਸੀ। ਉਹਦੇ ਬਾਅਦ ਅੱਜ ਕੋਈ ਲਗਭਗ ਤਿੰਨ ਪੌਣੇ ਚਾਰ ਵਜੇ ਦੇ ਕਰੀਬ ਸੈਨਾ ਦੀ ਹੋਰ ਜਿਹੜੀ ਐਡੀਸ਼ਨਲ ਫੋਰਸਸ ਹੈ, ਉਹਨਾਂ ਨੂੰ ਉਸ ਇਲਾਕੇ ਵਿੱਚ ਮੁਹਾਸਰਾ ਪਾਉਣ ਲਈ ਬੁਲਾਇਆ ਗਿਆ ਸੀ, ਜਿਹਦੇ ਵਿੱਚੋਂ ਦੋ ਸੈਨਾ ਦੀ ਗੱਡੀਆਂ ਤੇ ਆਤੰਕਵਾਦੀਆਂ ਨੇ ਘਾਤ ਲਗਾ ਕੇ ਹਮਲਾ ਕਰ ਦਿੱਤਾ, ਜਿਸ ਹਮਲੇ ਵਿੱਚ ਜਿਹੜੀ ਇਸ ਵਕਤ ਤੱਕ ਜਾਣਕਾਰੀ ਆ ਰਹੀ ਹੈ ਕਿ ਸੈਨਾ ਦੇ ਤਿੰਨ ਜਵਾਨ ਸ਼ਹੀਦ ਹੋ ਗਏ ਨੇ ਤੇ ਚਾਰ ਜਵਾਨ ਜ਼ਖਮੀ ਹੈਗੇ। ਇੱਕ ਜਵਾਨ ਦੀ ਜਿਹੜੀ ਹਾਲਤ ਹੈਗੀ ਉਹ ਕ੍ਰਿਟੀਕਲ ਬਣੀ ਹੋਈ ਹੈ ਤੇ ਫਿਲਹਾਲ ਉਹ ਇਹਨਾਂ ਚਾਰੋਂ ਜਵਾਨਾਂ ਦਾ ਇਲਾਜ ਚੱਲ ਰਿਹਾ ਹੈਗਾ ਸੈਨਾ ਦੇ ਹਸਪਤਾਲ ਵਿੱਚ। ਪੂਰੇ ਇਲਾਕੇ ਨੂੰ ਮੁਹਾਸਰੇ ਵਿੱਚ ਲੈ ਲਿਆ ਹੈਗਾ ਸੁਰੱਖਿਆ ਕਰਮੀਆਂ ਨੇ, ਪੂਰੇ ਇਲਾਕੇ 'ਚ ਐਡੀਸ਼ਨਲ ਫੋਰਸਸ ਭੇਜ ਦਿੱਤੀ ਗਈਆਂ।
ਜੀ
ਦੇਖੋ, ਇੱਕ ਲੋਕਾਂ ਨੂੰ ਇੱਕ ਚੀਜ਼ ਮੈਂ ਕਲੀਅਰ ਕਰਨਾ ਚਾਹਾਂਗਾ, ਇੱਕ ਕਨਫਿਊਜ਼ਨ ਹੈਗਾ ਕਿਉਂਕਿ ਇੱਕ ਖਬਰ ਆ ਰਹੀ ਹੈ ਕਿ ਇਹ ਪੁੰਛ 'ਚ ਹਮਲਾ ਹੋਇਆ ਤੇ ਇੱਕ ਖਬਰ ਆ ਰਹੀ ਹੈ ਰਜੌਰੀ। ਦੇਖੋ, ਜਿਹੜਾ ਅਗਰ ਤੁਸੀਂ ਸਿਵਲੀਅਨ ਐਡਮਿਨਿਸਟ੍ਰੇਸ਼ਨ ਦੇ ਹਿਸਾਬ ਤੇ ਇਲਾਕੇ ਨੂੰ ਦੇਖੋਗੇ ਤੇ ਉਹ ਪੁੰਛ ਵਿੱਚ ਪੈਂਦਾ ਹੈ, ਲੇਕਿਨ ਜਿਹੜਾ ਆਰਮੀ ਦਾ ਸੈਕਟਰ ਹੈਗਾ ਉਹ ਰਜੌਰੀ ਵਿੱਚ ਹੈ, ਤਾਂ ਕਰਕੇ ਕਨਫਿਊਜ਼ਨ ਹੈਗਾ।
ਜੀ
ਲੇਕਿਨ ਇਹ ਜਿਹੜਾ ਹੈ ਪੁੰਛ ਵਿੱਚ ਇਹ ਹਮਲਾ ਹੋਇਆ ਡੀਕੇਜੀ ਡੇਰਾ ਕੀ ਗਲੀ ਵਿੱਚ, ਜਿੱਥੇ ਸੈਨਾ ਦੇ ਤਿੰਨ ਜਵਾਨ ਇਸ ਵਕਤ ਤੱਕ ਸ਼ਹੀਦ ਹੋ ਗਏ ਨੇ, ਚਾਰ ਜਵਾਨ ਜ਼ਖਮੀ ਹਨ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਕ੍ਰਿਟੀਕਲ ਬਣੀ ਹੋਈ ਹੈ। ਜੀ ਗੌਰਵ।
ਠੀਕ ਹੈ, ਤਾਂ ਜਿਹੜੀ ਜ਼ਖਮੀਆਂ ਦੀ ਗਿਣਤੀ ਹੈ ਉਹ ਚਾਰ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਦੀ ਹਾਲਤ ਕ੍ਰਿਟੀਕਲ ਹੈ, ਗੰਭੀਰ ਜ਼ਖਮੀ ਹੋਏ ਨੇ ਔਰ ਲਾਜ਼ਮੀ ਤੌਰ ਤੇ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੋਏਗਾ। ਤੇਜਿੰਦਰ ਜੀ, ਇੱਕ ਹੋਰ ਚੀਜ਼ ਸਮਝਣੀ ਚਾਹਾਂਗਾ ਕਿ ਹੁਣ ਤੱਕ ਇਨਫੋਰਮੇਸ਼ਨ ਮਿਲੀ ਹੋਵੇ ਕਿ ਜਿਹੜੇ ਜਵਾਨ ਸ਼ਹੀਦ ਹੋਏ ਨੇ ਇਹ ਕਿੱਥੋਂ ਤਾਲੁਕ ਰੱਖਦੇ ਸੀ, ਕਿੱਥੇ ਦੇ ਰਹਿਣ ਵਾਲੇ ਸੀ, ਇਹ ਕਿਹੜੀ ਬਟਾਲੀਅਨ ਉੱਥੇ ਪਹੁੰਚੀ ਹੋਈ ਸੀ?
ਦੇਖੋ ਗੌਰਵ, ਜਿਹੜੀ ਬਟਾਲੀਅਨ ਦੀ ਸਾਨੂੰ ਜਾਣਕਾਰੀ ਮਿਲੀ ਹੈ ਉਹ ਇਹ ਅਠਤਾਲੀ ਆਰ ਆਰ ਹੈਗੀ ਜਿਹੜੇ ਇਸ ਆਪਰੇਸ਼ਨ ਵਿੱਚ ਇਨਵੋਲਵ ਸੀਗੀ।
ਠੀਕ ਹੈ
ਇਹ ਅਠਤਾਲੀ ਆਰ ਆਰ ਵਿੱਚ ਵੱਖ-ਵੱਖ ਥਾਵਾਂ ਦੇ ਜਵਾਨ ਹੈਗੇ। ਫਿਲਹਾਲ ਆਰਮੀ ਨੇ ਇਹਨਾਂ ਦੀ ਜਿਹੜੀ ਆਇਡੈਂਟੀਟੀ ਹੈ ਉਹ ਡਿਸਕਲੋਜ਼ ਨਹੀਂ ਕੀਤੀ ਹੋਈ। ਹਾਲਾਂਕਿ ਸਾਡੇ ਕੋਲ ਸੋਰਸਸ ਤੋਂ ਆਇਡੈਂਟੀਟੀ ਆਈ ਹੋਈ ਹੈ, ਲੇਕਿਨ news18 ਇੱਕ ਰਿਸਪੌਂਸੀਬਲ ਆਰਗੇਨਾਈਜੇਸ਼ਨ ਹੈ, ਜਦੋਂ ਤੱਕ ਇਹਨਾਂ ਦੀ ਫੈਮਿਲੀ ਮੈਂਬਰਸ ਨੂੰ ਇਨਫੋਰਮ ਨਹੀਂ ਕੀਤਾ ਜਾਏਗਾ ਅਸੀਂ ਇਹਨਾਂ ਦੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰਾਂਗੇ। ਹਾਲਾਂਕਿ ਸੈਨਾ ਕੁਝ ਦੇਰ ਬਾਅਦ ਇਹਨਾਂ ਦੀ ਆਇਡੈਂਟੀਟੀ ਇਹਨਾਂ ਦੇ ਨੈਕਸਟ ਆਫ ਕਿਨ ਜਿਹੜੇ ਹੈਗੇ ਉਹਨਾਂ ਨੂੰ ਦੱਸ ਦਿੱਤਾ ਜਾਏਗਾ, ਇਹਨਾਂ ਦੀ ਫੈਮਿਲੀ ਨੂੰ ਇਹ ਖਬਰ ਦੇ ਦਿੱਤੀ ਜਾਏਗੀ, ਕਿਉਂਕਿ ਸੈਨਾ ਇਹ ਚਾਹੁੰਦੀ ਹੈ ਕਿ ਸੈਨਾ ਪਹਿਲੇ ਪੂਰੇ ਪ੍ਰੋਟੋਕਾਲ ਨਾਲ ਇਹਨਾਂ ਫੈਮਿਲੀ ਮੈਂਬਰਸ ਨੂੰ ਇਹਨਾਂ ਦੀ ਜਾਣਕਾਰੀ ਦੇਵੇ, ਉਹਦੇ ਬਾਅਦ ਹੀ ਇਹ ਖਬਰ ਮੀਡੀਆ ਵਿੱਚ ਆਏਗੀ ਇਹਨਾਂ ਦੀ ਆਇਡੈਂਟੀਟੀ ਲਈ।
ਜੀ ਹੂੰ ਠੀਕ ਜੀ
ਲੇਕਿਨ ਇਹ ਬੁਰੀ ਖਬਰ ਇਹ ਹੈਗੀ ਕਿ ਤਿੰਨ ਜਵਾਨ ਸ਼ਹੀਦ ਹੋ ਚੁੱਕੇ ਨੇ ਤੇ ਇੱਕ ਜਵਾਨ ਦੀ ਜਿਹੜੀ ਹਾਲਤ ਹੈਗੀ ਉਹ ਕ੍ਰਿਟੀਕਲ ਹੈਗੀ ਜੀ।
ਠੀਕ ਹੈ। ਇਹ ਕਿਹੜੀਆਂ ਸਟੇਟਸ ਦੇ ਨੇ ਇਹ ਕਲੀਅਰ ਹੋ ਸਕਿਆ? ਡਾਇਰੈਕਟਲੀ ਮੈਂ ਕਹਾਂ ਇੰਡੀਵਿਜੂਅਲੀ ਤੌਰ ਦੇ ਉੱਤੇ ਆਇਡੈਂਟੀਟੀ ਰਿਵੀਲ ਨਾ ਵੀ ਕੀਤੀ ਜਾਵੇ, ਉਹ ਸਟੇਟਸ ਕਿਹੜੀਆਂ ਦੇ ਰਹਿਣ ਵਾਲੇ ਸੀ?
ਗੌਰਵ, ਦੇਖੋ, ਫਿਲਹਾਲ ਸੈਨਾ ਨੇ ਫਿਲਹਾਲ ਨਹੀਂ ਦੱਸਿਆ ਹੈਗਾ ਇਹ ਕਿੱਥੇ ਦੇ ਰਹਿਣ ਵਾਲੇ ਹੈਗੇ, ਉਹ ਪੂਰੀ ਡਿਟੇਲ ਸੈਨਾ ਨੇ ਨਹੀਂ ਦਿੱਤੀ ਹੋਈ ਹੈ।
ਜੀ ਠੀਕ ਹੂੰ
ਲੇਕਿਨ ਫਿਲਹਾਲ ਜਿਹੜੀ ਮੈਂ ਤੁਹਾਨੂੰ ਇਹ ਜਾਣਕਾਰੀ ਦੱਸ ਰਿਹਾ ਕਿ ਤਿੰਨ ਜਵਾਨ ਸ਼ਹੀਦ ਹੋ ਚੁੱਕੇ ਹਨ, ਚਾਰ ਜਵਾਨ ਜ਼ਖਮੀ ਹੈਗੇ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਕ੍ਰਿਟੀਕਲ ਹੈਗੀ।
ਜੀ
ਅਨਫੋਰਚੂਨੇਟਲੀ ਉਹਨਾਂ ਦੀ ਬਹੁਤ ਹੀ ਕ੍ਰਿਟੀਕਲ ਹਾਲਤ ਬਣੀ ਹੋਈ ਹੈ। ਪੂਰਾ ਦੇਸ਼ ਇਹਨਾਂ ਚਾਰ ਜਵਾਨਾਂ ਲਈ ਪ੍ਰਾਰਥਨਾ ਕਰ ਰਿਹਾ ਕਿ ਇੰਨੀ ਜਲਦ ਤੋਂ ਜਲਦ ਸਿਹਤਯਾਬ ਹੋ ਜਾਣ।
ਜੀ
ਤੇ ਲੇਕਿਨ ਇਸ ਵਕਤ ਗੌਰਵ, ਪੂਰੇ ਇਲਾਕੇ ਨੂੰ ਮੁਹਾਸਰੇ ਵਿੱਚ ਲੈ ਲਿਆ ਗਿਆ ਹੈ ਤੇ ਆਪਰੇਸ਼ਨ ਜਾਰੀ ਹੈਗਾ। ਜੀ ਗੌਰਵ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਅਸੀਂ ਅੱਗੇ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ, ਪੂਰੀ ਇਨਫੋਰਮੇਸ਼ਨ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਈਏ, ਕਿਉਂਕਿ ਇਹ ਇਹ ਪੂਰੀ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਪੁੰਛ ਸੈਕਟਰ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਔਰ ਤਿੰਨ ਦੇਸ਼ ਦੇ ਜਵਾਨ ਸ਼ਹੀਦ ਹੋ ਗਏ ਨੇ। ਕਿ ਜਦੋਂ ਦੇਸ਼ ਦੇ ਲਈ ਕੋਈ ਜਾਨ ਕੁਰਬਾਨ ਕਰ ਦੇਵੇ, ਦੇਸ਼ ਦੀ ਸੁਰੱਖਿਆ ਦੇ ਵਿੱਚ ਲੱਗਿਆ ਹੋਵੇ ਤੇ ਇਸ ਵਿਚਾਲੇ ਟਾਰਗੇਟ ਦਹਿਸ਼ਤਗਰਦਾਂ ਦੇ ਵੱਲੋਂ ਕਰ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਉਮੀਦ ਹੈ ਕਿ ਮੂੰਹ ਤੋੜ ਜਵਾਬ ਉੱਥੇ ਹੀ ਭਾਰਤੀ ਫੌਜ ਦੇ ਵੱਲੋਂ ਵੀ ਦਿੱਤਾ ਜਾਏਗਾ। ਹੁਣ ਅੱਗੇ ਵਧਦੇ ਹਾਂ ਤੇ ਪੰਜਾਬ ਦਾ ਰੁਖ ਕਰਦੇ ਹਾਂ। ਬਾਜਵਾ ਤੇ ਸਿੱਧੂ ਦੇ ਵਿਚਾਲੇ ਜਾਰੀ ਜ਼ੁਬਾਨੀ ਜੰਗ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਕੁੱਦ ਪਏ। ਰਾਜਾ ਵੜਿੰਗ ਨੇ ਸਿੱਧੂ ਦਾ ਨਾਮ ਲਏ ਬਿਨਾਂ ਉਹਨਾਂ ਨੂੰ ਜ਼ਾਬਤੇ ਦੇ ਵਿੱਚ ਰਹਿਣ ਦੀ ਸਲਾਹ ਦਿੱਤੀ, ਨਾਲ ਹੀ ਕਿਹਾ ਕਿ ਇਹਨਾਂ ਹਰਕਤਾਂ ਦੇ ਨਾਲ ਪਾਰਟੀ ਨੂੰ ਪਹਿਲਾਂ ਹੀ ਬਹੁਤ ਨੁਕਸਾਨ ਪਹੁੰਚਿਆ ਹੈ ਤੇ ਆਪਣੀ ਹੀ ਪਾਰਟੀ ਨੂੰ ਤੋੜਨ ਦਾ ਕੰਮ ਨਹੀਂ ਚੱਲੇਗਾ।
ਜਾਬਤੇ ਵਾਲਿਆਂ ਨੇ ਪਹਿਲਾਂ ਸਾਡੀ ਸਰਕਾਰ ਦੀ ਸਾਰੀ ਯਹੀ ਤੇ ਹੀ ਉਹਨਾਂ ਨੇ ਫੇਰੀ ਹੈ।
ਸਿੱਧੂ ਅਤੇ ਬਾਜਵਾ ਦੇ ਵਿਚਾਲੇ ਜ਼ੁਬਾਨੀ ਜੰਗ ਘੱਟ ਹੋਣ ਦੀ ਬਜਾਏ ਵੱਧਦੀ ਜਾ ਰਹੀ ਹੈ ਅਤੇ ਪੰਜਾਬ ਕਾਂਗਰਸ ਦਾ ਕਲੇਸ਼ ਇੱਕ ਵਾਰ ਮੁੜ ਤੋਂ ਸਭ ਦੇ ਸਾਹਮਣੇ ਹੈ। ਇੱਕ ਪਾਸੇ ਸਿੱਧੂ ਦੇ ਸਮਰਥਕ ਨੇ ਤਾਂ ਦੂਜੇ ਪਾਸੇ ਬਾਜਵਾ ਦੇ, ਦੋਵੇਂ ਧੜੇ ਆਮੋ ਸਾਹਮਣੇ ਨੇ। ਇੰਨਾ ਹੀ ਨਹੀਂ, ਸਿੱਧੂ ਵਿਰੋਧੀ ਧੜਾ ਤਾਂ ਉਹਨਾਂ ਨੂੰ ਪਾਰਟੀ ਤੋਂ ਬਾਹਰ ਤੱਕ ਦਾ ਰਾਹ ਦਿਖਾਉਣ ਦੀ ਮੰਗ ਕਰਨ ਲੱਗਿਆ ਹੈ। ਤਾਂ ਘਮਾਸਾਨ ਤਾਂ ਵਾਧਾ ਹੋਇਆ ਨਜ਼ਰ ਆ ਰਿਹਾ, ਪਰ ਇਸ ਸਭ ਦੇ ਵਿਚਾਲੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ। ਪ੍ਰਤਾਪ ਸਿੰਘ ਬਾਜਵਾ ਦੇ ਵੱਖ ਅਖਾੜੇ ਵਾਲੇ ਬਿਆਨ ਤੋਂ ਬਾਅਦ ਸਿੱਧੂ ਨੇ ਨਵੀਂ ਪੋਸਟ ਸ਼ੇਅਰ ਕੀਤੀ, ਜਿਸ ਦੇ ਨਾਲ ਸਾਫ਼ ਹੋ ਗਿਆ ਕਿ ਜੰਗ ਹਜੇ ਜਲਦ ਖਤਮ ਨਹੀਂ ਹੋਵੇਗੀ। ਨਵਜੋਤ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ ਦੇ ਉੱਤੇ ਜਵਾਬ ਦਿੰਦੇ ਹੋਏ ਕਿਹਾ, ਮੈਨੂੰ ਬਹੁਤ ਖੁਸ਼ੀ ਹੋਵੇਗੀ ਜੇਕਰ ਕਾਂਗਰਸ ਦੀ ਵਿਚਾਰਧਾਰਾ ਤੇ ਮੌਜੂਦਾ ਸਰਕਾਰ ਨੂੰ ਲੋਕ ਭਲਾਈ ਦੇ ਲਈ ਜਵਾਬਦੇਹ ਬਣਾਉਣ ਦੇ ਲਈ ਸੌ ਕਾਂਗਰਸੀ ਵੀ ਇੱਕ ਪਿੰਡ ਜਾਂ ਸ਼ਹਿਰ ਦੇ ਵਿੱਚ ਇਕੱਠੇ ਹੋਣ। ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕਿਸ ਕਾਂਗਰਸੀ ਆਗੂ ਨੂੰ ਮੁੱਖ ਮਹਿਮਾਨ ਦੇ ਵਜੋਂ ਬੁਲਾਇਆ ਜਾਂਦਾ ਹੈ। ਇਸ ਨਾਲ ਪਾਰਟੀ ਮਜ਼ਬੂਤ ਹੋਵੇਗੀ, ਕਿਉਂਕਿ ਵੱਧ ਤੋਂ ਵੱਧ ਲੋਕ ਸ਼ਾਮਲ ਹੋਣ ਨਾਲ ਜ਼ਮੀਨੀ ਪੱਧਰ ਦੇ ਉੱਤੇ ਲੀਡਰਸ਼ਿਪ ਦਾ ਨਿਰਮਾਣ ਹੋਵੇਗਾ। ਅੱਠ ਹਜ਼ਾਰ ਸਮਰਥਕਾਂ ਦੀ ਸਹੂਲਤ ਦੇ ਲਈ ਅੜਿੱਕਾ ਕਿਉਂ ਬਣਨਾ? ਕੀ ਪੰਜਾਬ ਦੇ ਲੋਕ ਤੁਹਾਡੀਆਂ ਪਾਰਟੀਆਂ ਦੇ ਏਜੰਡੇ ਤੇ ਵਿਸ਼ਵਾਸ ਕਰਦੇ ਹਨ ਅਤੇ ਤੁਹਾਨੂੰ ਬਦਲ ਦੇ ਵਜੋਂ ਮੰਨਦੇ ਹਨ? ਇਹ ਜ਼ਿਆਦਾ ਮਹੱਤਵਪੂਰਨ ਹੈ। ਉਥੇ ਸਿੱਧੂ ਬਾਜਵਾ ਦੇ ਵਿਚਾਲੇ ਛਿੜੀ ਜੰਗ ਦਾ ਮੁੱਦਾ ਹਾਈਕਮਾਨ ਦੇ ਕੋਲ ਵੀ ਪਹੁੰਚ ਗਿਆ। ਖਬਰ ਹੈ ਕਿ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਪ੍ਰਤਾਪ ਸਿੰਘ ਬਾਜਵਾ ਦਾ ਸਿੱਧੂ ਦੇ ਉੱਤੇ ਦਿੱਤਾ ਗਿਆ ਬਿਆਨ ਮੰਗਵਾਇਆ ਹੈ ਅਤੇ ਇਹ ਮਾਮਲਾ ਪ੍ਰਿਯੰਕਾ ਗਾਂਧੀ ਦੇ ਨੋਟਿਸ ਦੇ ਵਿੱਚ ਵੀ ਹੈ।
ਖੈਰ, ਪਹਿਲਾਂ ਜਦੋਂ ਬਿਆਨਬਾਜ਼ੀ ਹੁੰਦੀ ਸੀ ਤਾਂ ਬਿਨਾਂ ਨਾਮ ਲਏ ਇੱਕ ਤਰੀਕੇ ਨਾਲ ਇੱਕ ਦੂਜੇ ਤੇ ਨਿਸ਼ਾਨੇ ਸਾਧੇ ਜਾਂਦੇ ਰਹੇ ਨੇ, ਪਰ ਜਦੋਂ ਖੁੱਲ੍ਹ ਕੇ ਨਾਮ ਲਿਆ ਜਾਵੇ, ਜਿਵੇਂ ਪ੍ਰਤਾਪ ਬਾਜਵਾ ਨੇ ਸਿੱਧੂ ਨੂੰ ਵੱਖਰਾ ਅਖਾੜਾ ਨਾ ਲਗਾਉਣ ਦੀ ਨਸੀਹਤ ਦੇ ਦਿੱਤੀ, ਜਦੋਂ ਖੁੱਲ੍ਹ ਕੇ ਇੱਕ ਦੂਜੇ ਦਾ ਨਾਮ ਲੈ ਕੇ ਵੀ ਵਾਰ ਪਲਟਵਾਰ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਪਰ ਇਸ ਸਭ ਦੇ ਵਿਚਾਲੇ ਕਾਂਗਰਸ ਦੇ ਅੰਦਰ ਹੋਰ ਕੀ ਕੁਝ ਚੱਲ ਰਿਹਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਜਗਰਾਉਂ ਦੇ ਵਿੱਚ ਹੋਈ ਰੈਲੀ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਕਾਰਜਕਾਰੀ ਪ੍ਰਧਾਨ ਦੇ ਵਿਚਾਲੇ, ਐਕਟਿੰਗ ਪ੍ਰੈਜ਼ੀਡੈਂਟ ਦੇ ਵਿਚਾਲੇ ਇੱਕ ਵੱਖਰੀ ਜੁਗਲਬੰਦੀ ਵੀ ਵੇਖਣ ਨੂੰ ਮਿਲੀ। ਹੋਇਆ ਕੁਝ ਇਸ ਤਰ੍ਹਾਂ ਕਿ ਰਾਜਾ ਵੜਿੰਗ ਰੈਲੀ ਦੇ ਵਿੱਚ ਦੇਰ ਦੇ ਨਾਲ ਪਹੁੰਚੇ ਸੀ ਤਾਂ ਰੈਲੀ ਦੀ ਸਟੇਜ ਤੋਂ ਭਾਰਤ ਭੂਸ਼ਣ ਆਸ਼ੂ ਨੇ ਉਹਨਾਂ ਦੇ ਦੇਰ ਨਾਲ ਪਹੁੰਚਣ ਦੀ ਸ਼ਿਕਾਇਤ ਕਰ ਦਿੱਤੀ।
ਇਹ ਚਾਰ ਘੰਟੇ ਦੇ ਇੱਥੇ ਬੈਠੇ ਆ, ਫਿਰ ਕਹਿੰਦੇ ਹੋ ਜੀ ਬੜੀ ਠੰਡ 'ਚ ਤੁਸੀਂ ਆਏ, ਤੁਹਾਡਾ ਬੜਾ ਬੜਾ ਧੰਨਵਾਦ, ਖਿਆਲ ਹੀ ਰੱਖ ਲਓ, ਪਹਿਲਾਂ ਹੀ ਆ ਜਾਓ।
ਇਸ ਤੋਂ ਬਾਅਦ ਵਾਰੀ ਰਾਜਾ ਵੜਿੰਗ ਦੀ ਆਈ ਤਾਂ ਉਹਨਾਂ ਨੇ ਵੀ ਆਸ਼ੂ ਨੂੰ ਉਹਨਾਂ ਦੇ ਹੀ ਅੰਦਾਜ਼ ਦੇ ਵਿੱਚ ਜਵਾਬ ਦਿੱਤਾ।
ਆ ਜਿਹੜੇ ਭਾਰਤ ਭੂਸ਼ਣ ਆਸ਼ੂ ਜੀ ਹੈ, ਪਰ ਸਾਰਿਆਂ ਨਾਲ ਨੇੜੇ ਦਿੱਲੀ ਦੇ ਇਹੀ ਹੈ, ਪ੍ਰਿਯੰਕਾ ਗਾਂਧੀ ਦਾ ਖਾਸ ਤੇ ਰਾਹੁਲ ਗਾਂਧੀ ਦਾ ਖਾਸ ਇਹੀ ਬੰਦਾ ਹੈ।
ਇਸ਼ਾਰਿਆਂ ਹੀ ਇਸ਼ਾਰਿਆਂ ਦੇ ਵਿੱਚ ਰਾਜਾ ਵੜਿੰਗ ਵੱਡੀ ਗੱਲ ਕਹਿ ਗਏ। ਪਰ ਇਹ ਜੁਗਲਬੰਦੀ ਦੇ ਤੌਰ ਦੇ ਉੱਤੇ ਇਸ ਨੂੰ ਦੇਖਿਆ ਜਾਵੇ ਜਾਂ ਸਮਝਿਆ ਜਾਵੇ ਕਿ ਇਹ ਵੀ ਇੱਕ ਧੜੇਬੰਦੀ ਜਾਂ ਵਿਵਾਦ ਦਾ ਰੂਪ ਲੈ ਸਕਦਾ ਹੈ। ਖੈਰ, ਬਿਆਨਬਾਜ਼ੀਆਂ ਕਾਂਗਰਸ ਦੇ ਅੰਦਰ ਆਪਣੇ ਲੀਡਰਾਂ ਨੂੰ ਲੈ ਕੇ ਜਾਰੀ ਨੇ। ਹੁਣ ਅੱਗੇ ਥੋੜੀ ਦੇਰ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਇੱਕ ਖਬਰ ਜੋ ਬਹੁਤ ਹੈਰਾਨ ਕਰ ਦੇਣ ਵਾਲੀ ਹੈ। ਬੱਚੇ ਖੇਡਦੇ ਹੋਏ ਵਧੀਆ ਲੱਗਦੇ ਨੇ, ਪਰ ਜਦੋਂ ਖੇਡਦੇ ਖੇਡਦੇ ਮੌਤ ਆ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਇਹ ਪੂਰਾ ਮਾਮਲਾ ਕੀ ਹੈ, ਕਿੱਥੋਂ ਦਾ ਹੈ, ਫੁਟੇਜ ਕਿੱਥੋਂ ਦੀ ਹੈ, ਦਿਖਾਵਾਂਗੇ ਤੁਹਾਨੂੰ ਥੋੜੀ ਦੇਰ ਦੇ ਵਿੱਚ। ਅੱਗੇ ਵਧਦੇ ਹਾਂ ਤੇ ਗੱਲ ਰਾਜੋਆਣਾ ਦੇ ਮੁੱਦੇ ਦੀ। ਬਲਵੰਤ ਸਿੰਘ ਰਾਜੋਆਣਾ ਦੀ ਰਹਿਮ ਵਾਲੀ ਪਟੀਸ਼ਨ ਦੇ ਮੁੱਦੇ ਉੱਤੇ ਲੋਕ ਸਭਾ ਦੇ ਵਿੱਚ ਦਿੱਤੇ ਗਏ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਜਵਾਬ ਦਾ ਕਾਂਗਰਸ ਦੇ ਐਮਪੀ ਰਵਨੀਤ ਬਿੱਟੂ ਸਵਾਗਤ ਕਰ ਰਹੇ ਨੇ। ਰਵਨੀਤ ਬਿੱਟੂ ਦੀ ਮੰਨੀਏ ਤਾਂ ਹੁਣ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅਤੇ ਐਸਜੀਪੀਸੀ ਨੂੰ ਪਟੀਸ਼ਨ ਵਾਪਸ ਲੈ ਲੈਣੀ ਚਾਹੀਦੀ ਹੈ। ਬੇਵਜ੍ਹਾ ਹਰਸਿਮਰਤ ਕੌਰ ਬਾਦਲ ਨੂੰ ਮੋਹਰਾ ਕਿਉਂ ਬਣਾਇਆ ਜਾ ਰਿਹਾ ਹੈ?
ਜਿਹੜੇ ਖਾੜਕੂ ਕਹਿੰਦੇ ਆਪਣੇ ਆਪ ਨੂੰ ਵਿਧਾਨ ਸਭਾ ਜਾ ਕੇ ਵਿਰਸਾ ਸਿੰਘ ਵਲਟੋਹਾ ਵਰਗੇ, ਉਹ ਵੀ ਤੁਹਾਡੇ ਨਾਲ ਆ। ਜੇ ਤੁਸੀਂ ਕਿਸੇ ਅਕਾਲੀ ਦਲ ਦੇ ਲੌਂਗੋਵਾਲ ਸਾਹਿਬ ਦੇ ਭੋਗ ਤੇ ਗਏ, ਉੱਥੇ ਤੁਸੀਂ ਕਹਿਤਾ ਵੀ ਇਹ ਵੀ ਸ਼ਹੀਦ ਨੇ।
ਉਧਰ ਐਸਜੀਪੀਸੀ ਨੇ ਗ੍ਰਹਿ ਮੰਤਰੀ ਦੇ ਬਿਆਨ ਦੇ ਉੱਤੇ ਨਿਰਾਸ਼ਾ ਜ਼ਾਹਰ ਕੀਤੀ ਅਤੇ ਸਰਕਾਰ ਤੇ ਵਾਅਦੇ ਤੋਂ ਮੁੱਕਰਨ ਦਾ ਇਲਜ਼ਾਮ ਲਗਾਇਆ।
ਜਿਹੜੀ ਇਹਨਾਂ ਦਾ ਜਿਹੜਾ ਹਰਸਿਮਰਤ ਕੌਰ ਨੇ ਜੋ ਕਿਹਾ, ਉਹਦਾ ਸਵਾਗਤ ਕਰਨਾ ਚਾਹੀਦਾ, ਤੇ ਦੂਜੇ ਪਾਸੇ ਇੱਕ ਬੜੀ ਨਿਰਾਸ਼ਤਾ ਆਈ ਹੈ ਸਾਹਮਣੇ, ਕਿਉਂਕਿ ਜਿਹੜਾ ਕੱਲ ਦੋ ਟੂਕ ਗੱਲ ਕੀਤੀ ਹੈ ਜਿਹੜੀ ਅਮਿਤ ਸ਼ਾਹ ਜੀ ਨੇ, ਮੈਨੂੰ ਲੱਗਦਾ ਕਿ ਉਹ ਚੰਗੀ ਨਹੀਂ।
ਦਰਅਸਲ ਰਾਜੋਆਣਾ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਲੋਕ ਸਭਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਸਵਾਲ ਦਾ ਜਵਾਬ ਦਿੱਤਾ ਸੀ ਅਤੇ ਕਿਹਾ ਸੀ ਕਿ ਜਿਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੀ ਨਹੀਂ, ਉਹ ਮਾਫੀ ਦਾ ਹੱਕਦਾਰ ਨਹੀਂ ਹੈ।
ਤਾਂ ਹੁਣ ਸਵਾਲ ਇਹੀ ਹੈ ਕਿ ਅਮਿਤ ਸ਼ਾਹ, ਦੇਸ਼ ਦੇ ਗ੍ਰਹਿ ਮੰਤਰੀ ਦੇ ਬਿਆਨ ਤੋਂ ਬਾਅਦ ਸਾਫ਼ ਹੋ ਗਿਆ ਕਿ ਰਾਜੋਆਣਾ ਦੀ ਲਈ ਜੋ ਰਹਿਮ ਦੀ ਪਟੀਸ਼ਨ ਐਸਜੀਪੀਸੀ ਨੇ ਪਾਈ ਸੀ, ਉਸ ਦੇ ਵਿੱਚ ਉਹਨਾਂ ਦੀ ਫਾਂਸੀ ਦੀ ਸਜ਼ਾ ਉਮਰ ਕੈਦ ਦੇ ਵਿੱਚ ਤਬਦੀਲ ਨਹੀਂ ਹੋਵੇਗੀ। ਇਹ ਸਸਪੈਂਸ ਬਰਕਰਾਰ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਸੁਨਾਮ ਕੋਰਟ ਨੇ ਪਰਿਵਾਰਕ ਝਗੜੇ ਦੇ ਮਾਮਲੇ ਦੇ ਵਿੱਚ ਦੋਸ਼ੀ ਪਾਇਆ ਅਤੇ ਦੋ ਸਾਲ ਦੀ ਸਜ਼ਾ ਸੁਣਾ ਦਿੱਤੀ। ਇਹ ਮਾਮਲਾ ਦੋ ਹਜ਼ਾਰ ਅੱਠ ਦੇ ਵਿੱਚ ਦਰਜ ਹੋਇਆ ਸੀ। ਅਮਨ ਅਰੋੜਾ ਦੇ ਜੀਜਾ ਰਜਿੰਦਰ ਦੀਪਾ ਨੇ ਉਹਨਾਂ ਦੇ ਖਿਲਾਫ ਹੀ ਕੇਸ ਦਰਜ ਕਰਵਾਇਆ ਸੀ।
ਕੋਸ਼ਿਸ਼ ਕਰਾਂਗੇ ਕਿ ਇਸ ਇਹ ਸਜ਼ਾ ਘੱਟ ਹੋਈ ਹੈ, ਇਹਦੇ 'ਚ ਜੋ ਮੈਕਸਿਮਮ ਸਜ਼ਾ ਸੱਤ ਸਾਲ ਆ ਉਹ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦਾ ਇਹਨਾਂ ਨੇ ਘਿਨਾਉਣਾ ਅਪਰਾਧ ਕੀਤਾ ਹੈ, ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ।
ਲੋਅਰ ਕੋਰਟ ਦੇ ਫੈਸਲੇ ਤੋਂ ਬਾਅਦ ਅਮਨ ਅਰੋੜਾ ਨੇ ਉੱਤੇ ਦੀ ਅਦਾਲਤ ਦਾ ਰੁਖ ਕੀਤਾ, ਜਿੱਥੋਂ ਉਹਨਾਂ ਨੂੰ ਫਿਲਹਾਲ ਜ਼ਮਾਨਤ ਮਿਲ ਗਈ।
ਮੈਂ ਇਹ ਮੰਨ ਕੇ ਚੱਲਦਾ, ਸਾਡਾ ਪ੍ਰਮਾਤਮਾ ਜਾਣਦਾ ਕਿ ਸੱਚੇ ਸੀ ਤੇ ਸੱਚ ਦੀ ਲੜਾਈ ਕਈ ਵਾਰੀ ਲੰਬੀ ਜ਼ਰੂਰ ਹੋ ਜਾਂਦੀ ਹੈ, ਪਰ ਜਿੱਤ ਜ਼ਰੂਰ ਹੁੰਦੀ ਹੈ।
ਇਸ ਮਾਮਲੇ 'ਚ ਸੁਨਾਮ ਕੋਰਟ ਨੇ ਅਮਨ ਅਰੋੜਾ ਅਤੇ ਉਹਨਾਂ ਦੀ ਮਾਤਾ ਸਣੇ ਨੌਂ ਲੋਕਾਂ ਨੂੰ ਦੋਸ਼ੀ ਠਹਿਰਾਇਆ, ਜਿਸ ਦੇ ਵਿੱਚ ਅੱਠ ਨੂੰ ਜ਼ਮਾਨਤ ਮਿਲ ਗਈ, ਜਦਕਿ ਇੱਕ ਦੋਸ਼ੀ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਸੀ। ਕਾਬਲੇ ਗੌਰ ਇਹ ਵੀ ਹੈ ਕਿ ਰਜਿੰਦਰ ਦੀਪਾ ਮੌਜੂਦਾ ਸਮੇਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਨੇ ਔਰ ਕਾਬਲੇ ਗੌਰ ਇਹ ਵੀ ਹੈ ਕਿ ਵੀਹ ਤਰੀਕ ਤੱਕ ਅਮਨ ਅਰੋੜਾ ਨੂੰ ਅਦਾਲਤ ਦੇ ਵੱਲੋਂ ਜ਼ਮਾਨਤ ਵੀ ਮਿਲ ਗਈ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਭਾਰਤੀ ਕੁਸ਼ਤੀ ਸੰਘ ਦੇ ਚੋਣ ਨਤੀਜਿਆਂ ਦੇ ਬਾਅਦ ਓਲੰਪਿਕ ਮੈਡਲਿਸਟ ਸਾਕਸ਼ੀ ਮਲਿਕ ਨੇ ਕੁਸ਼ਤੀ ਤੋਂ ਸੰਨਿਆਸ ਦਾ ਐਲਾਨ ਕਰ ਦਿੱਤਾ। ਡਬਲਯੂ ਐਫ ਆਈ ਦੀਆਂ ਚੋਣਾਂ ਦੇ ਵਿੱਚ ਬ੍ਰਿਜ ਭੂਸ਼ਣ ਸਿੰਘ ਦੇ ਕਰੀਬੀ ਸੰਜੇ ਸਿੰਘ ਦੇ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਰੈਸਲਰ ਬਜਰੰਗ ਪੁਨੀਆ, ਸਾਕਸ਼ੀ ਮਲਿਕ ਅਤੇ ਵਿਨੇਸ਼ ਫੋਗਾਟ ਨੇ ਪ੍ਰੈਸ ਕਾਨਫਰੰਸ ਸੱਦ ਲਈ। ਇਸ ਦੌਰਾਨ ਸਾਕਸ਼ੀ ਮਲਿਕ ਭਾਵੁਕ ਹੋ ਗਈ ਅਤੇ ਕੁਸ਼ਤੀ ਤੋਂ ਸੰਨਿਆਸ ਦਾ ਐਲਾਨ ਕਰ ਦਿੱਤਾ। ਉਹਨਾਂ ਨੇ ਆਪਣੇ ਜੁੱਤੇ ਚੁੱਕ ਕੇ ਟੇਬਲ ਦੇ ਉੱਤੇ ਰੱਖ ਦਿੱਤੇ ਅਤੇ ਚੁੱਕ ਕੇ ਉੱਥੋਂ ਚਲੇ ਗਏ।
ना पहले महिला प्रेसिडेंट, ना महिला का कोई भागीदारी थी। आज आप पूरे इलेक्शन उसकी लिस्ट उठा के देख लो, एक भी महिला को कोई स्थान नहीं दिया गया।
ਇੱਕ ਪਾਸੇ ਸਾਕਸ਼ੀ ਰੋਂਦੀ ਹੋਈ ਪ੍ਰੈਸ ਕਾਨਫਰੰਸ ਤੋਂ ਚਲੀ ਗਈ ਤਾਂ ਉੱਥੇ ਹੀ ਡਬਲਯੂ ਐਫ ਆਈ ਦੇ ਨਵੇਂ ਪ੍ਰਧਾਨ ਸੰਜੇ ਸਿੰਘ ਦੀ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਸੀ, ਜਿੱਥੇ ਡਬਲਯੂ ਐਫ ਆਈ ਦੇ ਸਾਬਕਾ ਪ੍ਰਧਾਨ ਬ੍ਰਿਜ ਭੂਸ਼ਣ ਸਿੰਘ ਵੀ ਸ਼ਾਮਿਲ ਸਨ। ਦੱਸ ਦਈਏ ਕਿ ਰੈਸਲਰ ਬਜਰੰਗ ਪੁਨੀਆ, ਸਾਕਸ਼ੀ ਮਲਿਕ ਅਤੇ ਵਿਨੇਸ਼ ਫੋਗਾਟ ਬ੍ਰਿਜ ਭੂਸ਼ਣ ਦੇ ਖਿਲਾਫ ਧਰਨੇ ਦੇ ਉੱਤੇ ਬੈਠੇ ਸਨ। ਵਿਵਾਦ ਵਧਿਆ ਤਾਂ ਸਰਕਾਰ ਨੇ ਕੁਸ਼ਤੀ ਸੰਘ ਨੂੰ ਭੰਗ ਕਰ ਦਿੱਤਾ। ਬਾਅਦ ਦੇ ਵਿੱਚ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਅਤੇ ਹੁਣ ਚੋਣਾਂ ਤੋਂ ਬਾਅਦ ਬ੍ਰਿਜ ਭੂਸ਼ਣ ਸਿੰਘ ਦੇ ਕਰੀਬੀ ਕਹੇ ਜਾ ਰਹੇ ਸੰਜੇ ਸਿੰਘ ਦੀ ਜਿੱਤ ਹੋਈ ਹੈ। ਖੈਰ, ਪੂਰਾ ਵਿਵਾਦ ਹੀ ਪ੍ਰਧਾਨਗੀ ਨੂੰ ਲੈ ਕੇ ਸੀ। ਖੈਰ, ਜਦੋਂ ਇੰਨੇ ਵਿਵਾਦ ਤੋਂ ਬਾਅਦ ਵੀ, ਇੰਨੇ ਧਰਨੇ ਪ੍ਰਦਰਸ਼ਨ ਤੋਂ ਬਾਅਦ ਵੀ ਜਿਸ ਸ਼ਖਸ ਨੂੰ ਪ੍ਰਧਾਨਗੀ ਮਿਲੀ ਉਸ ਨੂੰ ਲੈ ਕੇ ਵੀ ਇਤਰਾਜ਼ ਹੋਵੇ ਤੇ ਕਿਹਾ ਜਾਵੇ ਕਿ ਉਹ ਬ੍ਰਿਜ ਭੂਸ਼ਣ ਦੇ ਹੀ ਬਹੁਤ ਕਰੀਬੀ ਨੇ, ਫਿਰ ਫਰਕ ਤਾਂ ਪੈਂਦਾ ਹੈ। ਖੈਰ, ਜਦੋਂ ਕੋਈ ਪਲੇਅਰ ਸੰਨਿਆਸ ਦਾ ਐਲਾਨ ਕਰਦਾ ਤਾਂ ਲਾਜ਼ਮੀ ਤੌਰ ਤੇ ਫਰਕ ਪੈਂਦਾ ਹੈ। ਅੱਗੇ ਵਧਾਂਗੇ, ਅਗਲੀ ਖਬਰ ਦਾ ਰੁਖ ਕਰਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਰੁਖ ਕਰਦੇ ਹਾਂ ਅੱਜ ਦੇ ਸਵਾਲ ਦਾ। ਅੱਜ ਦਾ ਸਵਾਲ ਰੀਓ ਓਲੰਪਿਕਸ ਦੇ ਨਾਲ ਜੁੜਿਆ ਹੋਇਆ ਹੈ, ਸਾਕਸ਼ੀ ਮਲਿਕ ਦੇ ਨਾਲ ਜੁੜਿਆ ਹੋਇਆ ਹੈ। ਸਾਕਸ਼ੀ ਮਲਿਕ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀ ਰੀਓ ਓਲੰਪਿਕ ਦੇ ਵਿੱਚ। ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਸਵਾਲ ਕਿ ਰੀਓ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੁਕਾਬਲੇ 'ਚ ਸਾਕਸ਼ੀ ਮਲਿਕ ਨੇ ਕਿਸ ਨੂੰ ਹਰਾਇਆ ਸੀ?
ਬ੍ਰੌਂਜ਼ ਮੈਡਲ ਉਹਨਾਂ ਨੇ ਆਪਣੇ ਨਾਮ ਕੀਤਾ ਸੀ। ਸਾਕਸ਼ੀ ਮਲਿਕ ਨੇ, ਓਲੰਪਿਕ ਮੈਡਲਿਸਟ ਨੇ, ਜਿਨ੍ਹਾਂ ਦੇ ਵੱਲੋਂ ਹੁਣ ਸੰਨਿਆਸ ਦਾ ਐਲਾਨ ਕਰ ਦਿੱਤਾ ਗਿਆ ਰੈਸਲਿੰਗ ਤੋਂ। ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ। ਕਿਸ ਨੂੰ ਹਰਾਇਆ ਸੀ? ਐਸੈਲੂ ਤਿਨੀਵੇਕੋਵਾ ਜਾਂ ਫਿਰ ਪੂਰੇ ਵੈਦਰੋਜ਼ ਔਰਖੋਨ ਜਾਂ ਫਿਰ ਕਲੇਰੀਆ ਕੋਬਲੋਵਾ ਜਾਂ ਫਿਰ ਆਪਸ਼ਨ ਡੀ ਮਲਿਨ ਮੈਟਸਨ। ਸਹੀ ਜਵਾਬ ਕੀ ਹੈ, ਥੋੜੀ ਦੇਰ ਦੇ ਵਿੱਚ ਪ੍ਰੋਗਰਾਮ ਦੇ ਦੌਰਾਨ ਹੀ ਤੁਹਾਡੇ ਸਾਹਮਣੇ ਰੱਖਾਂਗੇ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਮੂਸੇਵਾਲਾ ਕੇਸ ਦੇ ਮਾਸਟਰਮਾਈਂਡ ਲਾਰੈਂਸ ਬਿਸ਼ਨੋਈ ਦੇ ਜੇਲ੍ਹ ਦੇ ਵਿੱਚ ਇੰਟਰਵਿਊ ਦੀ ਜਾਂਚ ਦੇ ਲਈ ਇੱਕ ਐਸਆਈਟੀ ਬਣਾ ਦਿੱਤੀ ਗਈ ਹੈ। ਸਰਕਾਰ ਨੇ ਐਸਆਈਟੀ ਦੇ ਅਫਸਰਾਂ ਦੀ ਲਿਸਟ ਹਾਈ ਕੋਰਟ ਨੂੰ ਸੌਂਪੀ ਹੈ। ਸਰਕਾਰ ਨੇ ਜਾਂਚ ਦੇ ਲਈ ਤਿੰਨ ਮੈਂਬਰੀ ਐਸਆਈਟੀ ਬਣਾਈ। ਐਸਆਈਟੀ ਦੀ ਅਗਵਾਈ ਡੀਜੀਪੀ ਹਿਊਮਨ ਰਾਈਟਸ ਪ੍ਰਬੋਧ ਕੁਮਾਰ ਕਰਨਗੇ। ਏਆਈਜੀ ਰਾਹੁਲ ਐਸ ਅਤੇ ਨੀਲਾਂਬਰੀ ਜਗਦਾਲੇ ਇਨਵੈਸਟੀਗੇਸ਼ਨ ਟੀਮ ਦਾ ਹਿੱਸਾ ਹੋਣਗੇ। ਕੁਝ ਦਿਨ ਪਹਿਲਾਂ ਹੀ ਹਾਈ ਕੋਰਟ ਨੇ ਇਸ ਮਾਮਲੇ 'ਚ ਪੰਜਾਬ ਦੇ ਡੀਜੀਪੀ ਨੂੰ ਹੁਕਮ ਦੇ ਕੇ ਫੌਰਨ ਪ੍ਰਭਾਵ ਦੇ ਨਾਲ ਐਫਆਈਆਰ ਦਰਜ ਕਰਨ ਨੂੰ ਕਿਹਾ ਸੀ ਤਾਂ ਕਿ ਜਾਂਚ ਦੇ ਲਈ ਐਸਆਈਟੀ ਬਣੇ ਅਤੇ ਫਿਰ ਜਾਂਚ ਸ਼ੁਰੂ ਹੋਵੇ। ਦਰਅਸਲ ਪਿਛਲੇ ਸੁਣਵਾਈ ਦੇ ਵਿੱਚ ਏਡੀਜੀਪੀ ਜੇਲ੍ਹ ਨੇ ਕੋਰਟ ਨੂੰ ਦੱਸਿਆ ਕਿ ਲਾਰੈਂਸ ਦਾ ਇੰਟਰਵਿਊ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਨਹੀਂ ਹੋਇਆ। ਉਸ ਵੇਲੇ ਸਵਾਲ ਉੱਠੇ ਸਨ ਕਿ ਜੇਕਰ ਲਾਰੈਂਸ ਦਾ ਇੰਟਰਵਿਊ ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ ਹੋਇਆ ਤਾਂ ਫਿਰ ਕਿੱਥੇ ਹੋਇਆ? ਇਸ ਦੇ ਉੱਤੇ ਏਡੀਜੀਪੀ ਜੇਲ੍ਹ ਨੇ ਸੰਭਾਵਨਾ ਜਤਾਈ ਕਿ ਹੋ ਸਕਦਾ ਹੈ ਕਿ ਰਾਜਸਥਾਨ ਦੀ ਕਿਸੇ ਜੇਲ੍ਹ ਦੇ ਵਿੱਚ ਇੰਟਰਵਿਊ ਹੋਇਆ ਹੋਵੇ, ਜਿਸ ਤੋਂ ਬਾਅਦ punjab police ਨੂੰ ਇਹ ਆਦੇਸ਼ ਦਿੱਤੇ ਗਏ ਕਿ ਇਸ ਮਾਮਲੇ 'ਚ ਐਫ ਆਈ ਆਰ ਦਰਜ ਹੋਵੇ, ਐਸਆਈਟੀ ਬਣਾਈ ਜਾਵੇ ਤੇ ਹੁਣ ਐਸਆਈਟੀ ਅਫਸਰਾਂ ਦੀ ਲਿਸਟ ਕੋਰਟ ਨੂੰ ਸੌਂਪ ਦਿੱਤੀ ਗਈ ਹੈ। ਉਧਰ ਗੁਰੂਗ੍ਰਾਮ ਦੇ ਵਿੱਚ ਸਫਾਈ ਵਿਵਸਥਾ ਨੂੰ ਲੈ ਕੇ ਹਰਿਆਣਾ ਦੇ ਸੀਐਮ ਮਨੋਹਰ ਲਾਲ ਨੇ ਸੁਪਰਵਾਈਜ਼ਰ ਤੋਂ ਲੈ ਕੇ ਜੁਆਇੰਟ ਕਮਿਸ਼ਨਰ ਤੱਕ ਨੂੰ ਜੁਰਮਾਨਾ ਠੋਕ ਦਿੱਤਾ। ਦਰਅਸਲ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਗੁਰੂਗ੍ਰਾਮ ਦੀਆਂ ਕਈ ਥਾਵਾਂ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ। ਇਸ ਦੌਰਾਨ ਉਹਨਾਂ ਨੂੰ ਕਈ ਇਲਾਕਿਆਂ ਦੇ ਵਿੱਚ ਗੰਦਗੀ ਨਜ਼ਰ ਆਈ, ਜਿਸ ਦੇ ਉੱਤੇ ਸੀਐਮ ਨੇ ਕਾਰਵਾਈ ਕਰਦੇ ਹੋਏ ਨਗਰ ਨਿਗਮ ਕਮਿਸ਼ਨਰ ਦੀ ਪੰਦਰਾਂ ਦਿਨ ਦੀ ਤਨਖਾਹ ਕੱਟਣ ਦਾ ਹੁਕਮ ਦੇ ਦਿੱਤਾ। ਇਹੋ ਨਹੀਂ, ਮੁੱਖ ਮੰਤਰੀ ਨੇ ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਦੇ ਉੱਤੇ ਵੀ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ, ਇੱਕ ਮਹੀਨੇ ਦੀ ਸੈਲਰੀ ਕੱਟਣ ਦੇ ਆਦੇਸ਼ ਦਿੱਤੇ। ਉੱਥੇ ਸਫਾਈ ਮੁਲਾਜ਼ਮਾਂ ਦੇ ਸੁਪਰਵਾਈਜ਼ਰ, ਫੀਲਡ ਆਫੀਸਰ ਅਤੇ ਐਡੀਸ਼ਨਲ ਸੈਨੇਟਰੀ ਇੰਸਪੈਕਟਰ ਦੇ ਉੱਤੇ ਵੀ ਜੁਰਮਾਨਾ ਲਗਾ ਦਿੱਤਾ ਗਿਆ।
ये सिंबॉलिक तौर पर हमने थोड़ा सा इनको फाइन भी इसलिए लगाया ताकि इनको भी सुधरना चाहिए और उसका मैसेज बाकी जगह भी जाना चाहिए।
ਸੀਐਮ ਨੇ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਕਿ ਛੇਤੀ ਤੋਂ ਛੇਤੀ ਸਫਾਈ ਵਿਵਸਥਾ ਨੂੰ ਦਰੁਸਤ ਕੀਤਾ ਜਾਵੇ। ਉਹ ਅਗਲੇ ਮਹੀਨੇ ਮੁੜ ਤੋਂ ਸਫਾਈ ਵਿਵਸਥਾ ਨੂੰ ਲੈ ਕੇ ਦੌਰਾ ਕਰਨਗੇ ਅਤੇ ਉਸ ਸਮੇਂ ਉਹਨਾਂ ਨੂੰ ਸ਼ਹਿਰ ਦੇ ਵਿੱਚ ਗੰਦਗੀ ਨਹੀਂ ਦਿਖਣੀ ਚਾਹੀਦੀ। ਖੈਰ, ਗੰਦਗੀ ਦੀ ਸਮੱਸਿਆ ਤਾਂ ਬਹੁਤ ਹੈ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਵੀ ਹੈ। ਖੈਰ, ਹਰਿਆਣਾ ਦੇ ਸੀਐਮ ਨੂੰ ਇਹ ਗੰਦਗੀ ਪਸੰਦ ਨਹੀਂ ਆਈ ਤੇ ਜਦੋਂ ਮੁੱਖ ਮੰਤਰੀ ਸਿੱਧੇ ਤੌਰ ਦੇ ਉੱਤੇ ਨਗਰ ਨਿਗਮ ਦੇ ਕਮਿਸ਼ਨਰ ਨੂੰ ਹੀ ਜੁਰਮਾਨਾ ਠੋਕ ਦੇਣ, ਫਿਰ ਫਰਕ ਤਾਂ ਪੈਂਦਾ ਹੈ ਔਰ ਫਰਕ ਉਮੀਦ ਹੈ ਕਿ ਅਗਲੀ ਵਾਰ ਨਜ਼ਰ ਆਏਗਾ, ਗੰਦਗੀ ਉੱਥੇ ਨਹੀਂ ਹੋਏਗੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਜ਼ੀਰਕਪੁਰ ਦੇ ਵਿੱਚ ਇੱਕ ਨਿੱਜੀ ਸਕੂਲ 'ਚ ਬਾਸਕਟਬਾਲ ਖੇਡਦੇ ਖੇਡਦੇ ਚੌਦਾਂ ਸਾਲ ਦੇ ਸਟੂਡੈਂਟ ਦੀ, ਬੱਚੇ ਦੀ ਮੌਤ ਹੋ ਗਈ। ਉਸ ਦੀ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ।
ਬਾਸਕਟਬਾਲ ਕੋਰਟ ਦੇ ਉੱਤੇ ਚੌਦਾਂ ਸਾਲ ਦਾ ਸ਼ੁਭਮ ਆਪਣੇ ਭਰਾ ਦੇ ਨਾਲ ਬਾਸਕਟਬਾਲ ਖੇਡ ਰਿਹਾ ਸੀ। ਇਸ ਦੌਰਾਨ ਉਹ ਆਪਣੇ ਸਿਰ ਦੇ ਉੱਤੇ ਦੋ ਤੋਂ ਤਿੰਨ ਵਾਰ ਹੱਥ ਰੱਖਦਾ ਹੈ ਅਤੇ ਫਿਰ ਇੱਕਦਮ ਜ਼ਮੀਨ ਦੇ ਉੱਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਸਕੂਲ ਮੈਨੇਜਮੈਂਟ ਉਸ ਨੂੰ ਫੌਰਨ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਲੈ ਕੇ ਪਹੁੰਚਿਆ, ਜਿੱਥੋਂ ਉਸ ਨੂੰ G M C H ਬੱਤੀ ਸੈਕਟਰ ਰੈਫਰ ਕਰ ਦਿੱਤਾ ਗਿਆ ਤੇ ਬੱਤੀ ਸੈਕਟਰ ਦੇ ਵਿੱਚ ਡਾਕਟਰਾਂ ਨੇ ਸ਼ੁਭਮ ਨੂੰ ਮ੍ਰਿਤ ਐਲਾਨ ਦਿੱਤਾ।
ਨਵੀਨ ਗਰਗ ਉੱਥੇ ਮਿਲਿਆ G M C H sector ਬੱਤੀ ਦੇ ਮੇਨ ਗੇਟ ਤੇ। ਉਹਨਾਂ ਨੇ ਆਪਣਾ ਬਿਆਨ ਲਿਖਾਇਆ ਵੀ ਅਸੀਂ ਕਿਸੇ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਤੇ ਨਾ ਹੀ ਸਾਨੂੰ ਕਿਸੇ ਤੋਂ ਕੋਈ ਸ਼ੱਕ ਆ।
ਸਕੂਲ ਦੇ ਵਾਈਸ ਪ੍ਰਿੰਸੀਪਲ ਦੇ ਮੁਤਾਬਿਕ ਸ਼ੁਭਮ ਕਾਫੀ ਹੋਣਹਾਰ ਅਤੇ ਐਕਟਿਵ ਬੱਚਾ ਸੀ ਅਤੇ ਸਪੋਰਟਸ ਦੇ ਵਿੱਚ ਕਾਫੀ ਜ਼ਿਆਦਾ ਐਕਟਿਵ ਰਹਿੰਦਾ ਸੀ।
बहुत ही अच्छा बच्चा था हमारा स्कूल का, पढ़ने में भी अच्छा था और स्पोर्ट्स में भी सबसे अच्छा था। और उसका रियल ब्रदर, छोटा ब्रदर भी साथ ही उसके खेल रहा था। उसने उसको खुद देखा गिरते हुए कि क्या हुआ।
ਵਿਦਿਆਰਥੀ ਦੀ ਮੌਤ ਦੀ ਇਹ ਘਟਨਾ ਮੰਗਲਵਾਰ ਦੀ ਹੈ, ਜਿਸ ਦੀ ਸੀਸੀਟੀਵੀ ਹੁਣ ਸਾਹਮਣੇ ਆਈ। ਪਰ ਇਹ ਚਿੰਤਾ ਵਾਲੀ ਗੱਲ ਤਾਂ ਲਾਜ਼ਮੀ ਤੌਰ ਤੇ ਹੈ ਕਿ ਆਖਿਰ ਬੱਚੇ ਦੀ ਸਥਿਤੀ ਅਜਿਹੀ ਕਿਉਂ ਹੋ ਗਈ, ਕਿਉਂਕਿ ਖੇਡਣਾ ਤਾਂ ਬੱਚਿਆਂ ਦੇ ਲਈ ਠੀਕ ਕਿਹਾ ਜਾਂਦਾ, ਵਧੀਆ ਕਿਹਾ ਜਾਂਦਾ ਹੈ, ਪਰ ਉਸ ਦੀ ਮੌਤ ਦੀ ਖਬਰ ਸਾਹਮਣੇ ਆਈ। ਅੱਗੇ ਵਧਦੇ ਹਾਂ ਤੇ ਗੱਲ ਇਤਿਹਾਸ ਦੀ ਹੋਵੇਗੀ। ਇੱਕੀ ਦਸੰਬਰ ਦਾ ਇਤਿਹਾਸ ਕੀ ਕੁਝ ਕਹਿੰਦਾ, ਜ਼ਿਕਰ ਉਸ ਦਾ। ਇੱਕੀ ਦਸੰਬਰ ਦਾ ਇਤਿਹਾਸ ਜੁੜਿਆ ਹੋਇਆ ਹੈ ਮੀਡੀਆ ਦੇ ਨਾਲ ਹੀ। ਜੀ ਅਖਬਾਰ ਦੇ ਵਿੱਚ ਪਹਿਲੀ ਵਾਰ ਛਪਿਆ ਸੀ ਕ੍ਰਾਸਵਰਡ ਪਜ਼ਲ। ਇੱਕੀ ਦਸੰਬਰ ਉੱਨੀ ਸੌ ਤੇਰਾਂ ਦੇ ਵਿੱਚ ਪਹਿਲੀ ਵਾਰ ਕਿਸੇ ਅਖਬਾਰ ਦੇ ਵਿੱਚ ਮਾਡਰਨ ਕ੍ਰਾਸਵਰਡ ਪਜ਼ਲ ਨੂੰ ਛਾਪਿਆ ਗਿਆ ਸੀ। ਅਮਰੀਕਾ ਦੇ ਅਖਬਾਰ ਦੇ ਨਿਊਯਾਰਕ ਵਰਲਡ ਦੇ ਸੰਡੇ ਸਪਲੀਮੈਂਟ ਦੇ ਵਿੱਚ ਇਸ ਨੂੰ ਛਾਪਿਆ ਗਿਆ। ਬ੍ਰਿਟਿਸ਼ ਪੱਤਰਕਾਰ ਆਰਥਰ ਵੇਨ ਨੇ ਇਸ ਨੂੰ ਬਣਾਇਆ ਸੀ। ਪਹਿਲਾਂ ਇਸ ਦਾ ਨਾਮ ਵਰਡ ਕ੍ਰਾਸ ਸੀ। ਕੁਝ ਸਮੇਂ ਬਾਅਦ ਟਾਈਪਿੰਗ ਦੇ ਵਿੱਚ ਹੋਈ ਗਲਤੀ ਦੀ ਵਜ੍ਹਾ ਦੇ ਨਾਲ ਇਸ ਨੂੰ ਵਰਡ ਕ੍ਰਾਸ ਦੀ ਜਗ੍ਹਾ ਕ੍ਰਾਸਵਰਡ ਲਿਖ ਦਿੱਤਾ ਗਿਆ। ਉਸ ਵੇਲੇ ਤੋਂ ਇਸ ਨੂੰ ਪੂਰੀ ਦੁਨੀਆ ਦੇ ਵਿੱਚ ਇਸੀ ਨਾਮ ਦੇ ਨਾਲ ਜਾਣਿਆ ਜਾਂਦਾ।